ਪਿਛਲੇ ਦਿਨੀ ਪੰਜਾਬ ਹੜਾਂ ਦੀ ਮਾਰ ਰੇਟ ਚੱਲ ਰਿਆ ਜਿਸ ਦੇ ਵਿੱਚ ਵੱਖ-ਵੱਖ ਲੋਕ ਇਸ ਸਮੇਂ ਤੇ ਜਿੱਥੇ ਸਹਾਇਤਾ ਦੇ ਰਹੇ ਨੇ ਕੁਝ ਗਿੜਾ-ਗੂੜਾ ਲਾਉਣ ਵੀ ਆਉਂਦੇ ਨੇ ਰਾਜਨੀਤਿਕ ਪਾਰਟੀਆਂ ਦੇ ਕੁਝ ਆਗੂ ਜਿਹੜੇ ਆ ਉਹ ਫੋਟੋ ਖਿਚਾਉਣ ਦਾ ਕੰਮ ਵੀ ਕਰਦੇ ਨੇ ਚਲੋ ਅੱਜ ਦੇ ਇਸ ਸਮੇਂ ਤੇ ਜਿਨ੍ਹਾਂ ਵੀ ਹਾਜ਼ਾ ਨਾਰਾ ਮਾਰਦਾ ਉਹਦੇ ਨਾਲ ਅਸੀਂ ਸਹਿਮਤੀ ਦਾ ਪ੍ਰਗਟਾਵਾ ਕਰਦੇ ਹਾਂ ਧੰਨਵਾਦ ਕਰਦੇ ਹਾਂ ਪਿਛਲੇ ਦਿਨੀ ਰਾਹੁਲ ਗਾਂਧੀ ਆਏ ਤੇ ਆ بابا ਬੁੱਢਾ ਸਾਹਿਬ ਜੀ ਦੇ ਨਾਲ ਸੰਬੰਧਿਤ ਸ਼ਰੂਣੀ ਕਮੇਟੀ ਦੇ ਪ੍ਰਬੰਧ ਅਧੀਨ ਗੁਰਦੁਆਰਾ ਸਾਹਿਬ ਵਿਖੇ ਉੱਥੇ ਮੱਥਾ ਟੇਕਿਆ ਉਹਨਾਂ ਨੇ ਕੋਈ ਵੀ ਗੁਰਦੁਆਰਾ ਸਾਹਿਬ ਆਉਂਦਾ ਉਹਨੂੰ ਉੱਥੇ ਇੱਕ ਯਾਤਰੀ ਦੇ ਤੌਰ ਤੇ ਉਹਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਅਰਦਾਸ ਕਰਾਈ ਗਈ ਜਿਹੜੇ ਸਾਡੇ ਸਾਬਕਾ ਅਰਦਾਸੀਏ ਭਾਈ ਕੁਲਵੰਦਰ ਸਿੰਘ ਜੀ ਨੇ ਕੀਤੀ ਦੀ ਨਾ ਨਹੀਂ ਉਹਨਾਂ ਨੇ ਦੱਸਿਆ ਕਿ ਮੈਨੂੰ ਕਿਸੇ ਕਾਂਗਰਸੀ ਆਗੂ ਜਿਹੜੇ ਉਹ ਲੈ ਕੇ ਆਏ ਸੀ ਉਹ ਕਹਿੰਦੇ ਮੈਂ ਸਰਵਾਦੇ ਭਲੇ ਦੀ ਅਰਦਾਸ ਕੀਤੀ ਆ ਭਾਵੇਂ ਉਹਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੀ ਗੱਲ ਵੀ ਕੀਤੀ ਆ ਤੇ ਉੱਥੇ ਦੇ ਜਿਹੜੇ ਮੁਲਾਜ਼ਮ ਸੀ ਚਰੋਣੀ ਕਮੇਟੀ ਦੇ ਉਹਨਾਂ ਵੱਲੋਂ ਜਿਹੜਾ ਇੱਕ ਜੰਗਲਾਵਾ ਜਿਹੜੀ ਇੱਕ ਮਰਿਆਦਾ ਉਹਦੇ ਨਾਲ ਹੀ ਉਹ ਜੰਗਲੇ ਦੇ ਅੰਦਰ ਜਾਇਆ ਜਾਂਦਾ ਕਿਉਂਕਿ ਹਰ ਧਰਮ ਦੇ ਇੱਕ ਜਿਹੜੇ ਪ੍ਰਬੰਧਾਂ ਦੇ ਕੁਝ ਕਾਇਦੇ ਹੁੰਦੇ ਆ ਤੋਂ ਉਸ ਜੰਗਲੇ ਦੇ ਅੰਦਰ ਰਾਹੁਲ ਗਾਂਧੀ ਨੂੰ ਜਿਹੜਾ ਸਰੂਪਾ ਦਿੱਤਾ ਗਿਆ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਪਾਰਟੀ ਦੇ ਅਧਿਕਾਰੀਆਂ ਨੂੰ ਸਰੂਪਾ ਦਿੱਤਾ ਗਿਆ ਜਿਸ ਗੱਲ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਇਤਰਾਜ਼ ਆਇਆ ਉਹਨਾਂ ਨੇ ਚੋਣਨੀ ਕਮੇਟੀ ਦੀ ਵਿਰੋਧਤਾ ਕੀਤੀ ਚੋਣਨੀ ਕਮੇਟੀ ਨੂੰ ਇਸ ਗੱਲ ਤੇ ਭੰਡਿਆ ਕਿ ਇਹ ਜਿਹੜੀ ਕੀ ਹੁਣ ਰਾਹੁਲ ਗਾਂਧੀ ਨੇ ਕਿਹੜੇ ਐਸੇ ਸਿੱਖਾਂ ਦੇ ਵਾਸਤੇ ਕੋ ਭਲੇਗ ਦੇ ਕੰਮ ਕਰਦੇ ਤੇ ਜਿਹਦੇ ਉਹਨੂੰ ਸਨਮਾਨ ਤੇ ਸਰੂਪਾ ਦਿੱਤਾ ਜਾ ਰਿਹਾ ਸੋ ਇਹ ਵੱਡਾ ਇੱਕ ਸੀਗਾ ਸੋ ਚੋਣਨੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਜਾਂਚ ਕਮੇਟੀ ਬਿਠਾਈ ਜਿਨ੍ਹਾਂ ਨੇ ਜਾਂਚ ਕੀਤੀ ਜਾਂਚ ਤੋਂ ਅਪਰੰਤ ਜਿਹੜੇ ਪਿਛਲੇ ਸਮੇਂ 'ਚ ਅੰਤਰੀ ਕਮੇਟੀ ਦੇ ਹੁਕਮ ਸੀ ਜਿੱਥੇ ਉਹਦੀ ਉਲੰਘਣਾ ਕੀਤੀ ਗਈ ਕਿ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ ਦਰਬਾਰ ਦੇ ਅੰਦਰ ਕੋਈ ਸਨਮਾਨ ਸਰੂਪਾ ਨਹੀਂ ਦਿੱਤਾ ਜਾਏਗਾ ਉਹਦੀ ਉਲੰਘਣਾ ਤੇ ਸਿੱਖ ਆਵਾਮ ਦੀ ਮੰਦੀ ਮਨਛਾ ਜਿਹੜੀ ਆ ਕਿ ਰਾਹੁਲ ਗਾਂਧੀ ਜਿਹੜਾ ਕਿ ਅੱਜ ਵੀ ਸਿੱਖਾਂ ਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮ ਰਿਹਾ ਆਪਣੇ ਦਾਦੀ ਤੇ ਆਪਣੇ ਬਾਪ ਦੇ ਕੀਤੇ ਸਿੱਖਾਂ ਦੇ ਨਾਲ ਜ਼ੁਲਮ ਨੂੰ ਅਜ ਤੱਕ ਉਹਨੇ ਨਾਂ ਮੰਨਿਆ ਤੇ ਨਾ ਉਸਦੀ ਕੋ ਮਾਫੀ ਮੰਗੀ ਆ ਸਿੱਖ ਬਾਮਿੰਦਰ ਡਾਢਾ ਰੋਸ ਆ ਤੋਂ ਉਸ ਗੱਲ ਨੂੰ ਲੈ ਕੇ ਸ਼ਰੋਣੀ ਕਮੇਟੀ ਵੱਲੋਂ ਜਿਹੜੇ ਦੋ ਮੁਲਾਜ਼ਮ ਆ ਤਕਵਾਚਕ ਤੇ ਇੱਕ ਜਿਹੜਾ ਮੁਲਾਜ਼ਮ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਜਿਹੜਾ ਐਵਜੀ ਜਿਹੜਾ ਉਥੇ ਮੁਲਾਜ਼ਮ ਸੀਗਾ ਕੁਲਵਿੰਦਰ ਸਿੰਘ ਉਹਦੀ ਉਹਨੂੰ ਹਟਾ ਕਰ ਦਿੱਤਾ ਗਿਆ ਤੇ ਮੈਨੇਜਰ ਜਿਹੜਾ ਪ੍ਰਗਟ ਸਿੰਘ ਆ ਉਹਦੀਆਂ ਉਸ ਨੂੰ ਵਾਰਨਿੰਗ ਦੇ ਕੇ ਉਥੋਂ ਦੀ ਤਬਾਦਲਾ ਕਰ ਦਿੱਤਾ ਗਿਆ ਸੋ ਇਹ ਜਦ ਨੇ ਵੀ ਸਾਰੇ ਮਾਮਲੇ ਹੋਏ ਨੇ ਇਹ ਸ਼ਰੋਣੀ ਕਮੇਟੀ ਦੇ ਜਿਹੜੇ ਫਰਜ ਬਣਦੇ ਨੇ ਸ਼ਰੋਣੀ ਕਮੇਟੀ ਤੋਂ ਜਿਸ ਤਾਂ ਦੀ ਆਸ ਕਰਦੇ ਨੇ ਉਹਨਾਂ ਨੂੰ ਲੈ ਕੇ ਇਹ ਸਾਰੇ ਫੈਸਲੇ ਕੀਤੇ ਗਏ ਨੇ ਆਵਾਮ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸ਼ਰੋਣੀ ਕਮੇਟੀ ਨੇ ਇਹ ਤੇ ਆਪਣੇ ਜਿਹੜੇ ਪ੍ਰਬੰਧਾਂ ਦੇ ਵਿੱਚ ਕੀਤੀ ਕਤਾਹੀ ਦਾ ਜਿਹੜਾ ਫੈਸਲਾ ਲੈਂਦੇ ਆ ਇਹ ਜਿਹੜਾ ਫੈਸਲਾ ਕੀਤਾ ਸੋ ਇਹ ਫੈਸਲੇ ਤੇ ਜੋ ਸੰਗਤ ਵੱਲੋਂ ਰਿਸਪੌਂਸ ਆ ਰਿਹਾ ਉਹ ਬਹੁਤ ਠੀਕ ਹੈ ਕਿ ਸਮੇਂ ਸਿਰ ਕੀਤਾ ਫੈਸਲਾ ਵੀ ਪ੍ਰਬੰਧ ਦੇ ਵਿੱਚ ਇੱਕ ਗਲਤੀ ਹੋਈ ਨਹੀਂ ਉਹਦਾ ਸੁਧਾਰ ਕੀਤਾ ਜਾ ਰਿਹਾ ਹੈ